ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਾਲੀ ਦਲ ਦੀ ਸਰਕਾਰ ਮੌਕੇ ਟਿੱਚਰਾਂ ਕਰਦੇ ਸੀ ਕਿ ਹਰ ਚੀਜ਼ ਦੇ ਉੱਤੇ ਬਾਦਲ ਦੀ ਫੋਟੋ ਆ, ਹੁਣ ਅਕਾਲੀ ਦਲ ਭਾਂਡੇ ਵੰਡੂਗਾ ਤੇ ਭਾਂਡਿਆਂ ਤੇ ਬਾਦਲ ਦੀ ਫੋਟੋ ਆਊਗੀ। ਖੈਰ, ਅਕਾਲੀ ਦਲ ਦੀ ਸਰਕਾਰ ਮੌਕੇ ਭਾਂਡਿਆਂ ਤੇ ਬਾਦਲ ਦੀ ਫੋਟੋ ਤਾਂ ਨਹੀਂ ਆਈ, ਪਰ ਇੱਕ ਸੁਪਨਾ, ਇਹ ਗੱਲ ਭਗਵੰਤ ਸਿੰਘ ਮਾਨ ਨੇ ਸੱਚ ਕਰ ਦਿੱਤੀ ਹੈ। ਮੇਰੇ ਹੱਥ ਦੇ ਵਿੱਚ ਇੱਕ ਗਲਾਸ ਹੈ ਤੀਰਥ ਯਾਤਰਾ ਸਕੀਮ ਵਾਲਾ, ਜਿਹਦੇ ਤੇ ਭਗਵੰਤ ਸਿੰਘ ਮਾਨ ਦਾ ਨਾਮ ਲਿਖਿਆ ਹੋਇਆ। ਤੀਰਥ ਯਾਤਰਾ ਤੋਂ ਬੱਸਾਂ ਜਾ ਕੇ ਆਈਆਂ ਤਾਂ ਇੱਕ ਗਲਾਸ ਮੇਰੇ ਹੱਥ ਲੱਗਿਆ ਜਿਹਦੇ ਤੇ ਭਗਵੰਤ ਸਿੰਘ ਮਾਨ ਦਾ ਨਾਮ ਲਿਖਿਆ। ਹਰ ਸਵਾਰੀ ਜਿਹੜੀ ਤੀਰਥ ਯਾਤਰਾ ਤੇ ਜਾਂਦੀ ਹੈ, ਉਹਨੂੰ ਇਹ ਗਲਾਸ ਦਿੱਤਾ ਜਾਂਦਾ ਹੈ। ਤਾਂ ਕਿਸ ਪੱਧਰ ਤੇ ਆ ਚੁੱਕੀ ਹੈ ਸਰਕਾਰ? ਬੋਰਡਾਂ ਤੇ ਨਾਂ, ਲਿਫਾਫਿਆਂ ਤੇ ਨਾਂ, ਝੋਲਿਆਂ ਤੇ ਨਾਂ, ਕੰਧਾਂ ਤੇ ਨਾਂ, ਸਕੂਲਾਂ ਤੇ ਨਾਂ, ਬੱਸਾਂ ਤੇ ਨਾਂ ਤੇ ਹੁਣ ਗਲਾਸਾਂ ਤੇ ਵੀ ਨਾਂ, ਮਤਲਬ ਭਾਂਡਿਆਂ ਤੇ ਵੀ ਨਾਂ ਆ ਚੁੱਕਿਆ ਹੈ ਇਸ ਸਰਕਾਰ ਦਾ। ਜਿਹੜੇ ਦੂਜਿਆਂ ਨੂੰ ਟਿੱਚਰਾਂ ਕਰਦੇ ਸੀ ਕਿ ਜਦੋਂ ਅਕਾਲੀ ਦਲ ਭਾਂਡੇ ਵੰਡੂਗਾ ਤਾਂ ਬੀਬੀਆਂ ਕਿਹਾ ਕਰਨਗੀਆਂ, "ਭੈਣੇ ਢੀਂਡਸਾ ਮਾਂਜਤਾ?" "ਨਹੀਂ, ਹਾਲੇ ਤਾਂ ਮਾਂਜਣ ਵਾਲਾ ਪਿਆ ਹੈ।" "ਭੈਣੇ ਫਲਾਨਾ ਮਾਂਜਤਾ?" "ਹਾਲੇ ਤਾਂ ਮਾਂਜਣ ਵਾਲਾ ਪਿਆ ਹੈ।" ਪਰ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਭਗਵੰਤ ਸਿੰਘ ਮਾਨ ਖੁਦ ਮੋਹਰ ਲਾਉਂਦੇ ਨਜ਼ਰ ਆ ਰਹੇ ਹੈ ਕਿ ਕਿਸੇ ਸਰਕਾਰ ਨੇ ਅੱਜ ਤੱਕ ਨਾਮ ਲਿਖ ਕੇ ਭਾਂਡੇ ਨਹੀਂ ਵੰਡੇ, ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਦੀ ਸਰਕਾਰ ਕਰ ਰਹੀ ਹੈ। ਬਹੁਤ ਚਿਰ ਦੀ ਸਾਡੀ ਰੀਝ ਸੀ ਕਿ ਕਿਤੇ ਆਹ ਗਲਾਸ ਮਿਲੇ, ਕਿਉਂਕਿ ਫੋਟੋਆਂ ਹੀ ਦੇਖੀਆਂ ਸੀ, ਅੱਜ ਤੱਕ ਇਹ ਗਲਾਸ ਦੇਖਿਆ ਨਹੀਂ ਸੀ। ਸੋ ਇਹ ਗਲਾਸ ਸਾਡੇ ਹੱਥ ਦੇ ਵਿੱਚ ਹੈ, ਜਿਸ ਗਲਾਸ ਦੇ ਉੱਤੇ ਭਗਵੰਤ ਸਿੰਘ ਮਾਨ ਦਾ ਨਾਮ ਲਿਖਿਆ ਹੋਇਆ। ਇਹ ਉਹੀ ਭਗਵੰਤ ਸਿੰਘ ਮਾਨ ਹੈ ਜਿਹੜੇ ਵਿਰੋਧੀਆਂ ਨੂੰ ਟਿੱਚਰਾਂ ਕਰਦੇ ਸੀ ਕਿ ਹਰ ਗੱਲ ਦੇ ਉੱਤੇ ਨਾਮ ਲਿਖਣ ਦੀ ਕੀ ਲੋੜ ਹੈ, ਜਿਹੜੇ ਕਹਿੰਦੇ ਸੀ ਕਿ ਨੀਂਹ ਪੱਥਰਾਂ ਦੇ ਉੱਤੇ ਸਰਕਾਰ ਦਾ ਨਹੀਂ, ਮਜ਼ਦੂਰਾਂ ਦਾ, ਮਿਸਤਰੀਆਂ ਦਾ, ਪਲੰਬਰਾਂ ਦਾ, ਕਾਰਪੈਂਟਰਾਂ ਦਾ ਨਾਮ ਲਿਖਿਆ ਹੋਣਾ ਚਾਹੀਦਾ ਹੈ। ਪਰ ਅੱਜ ਕਿਤੇ ਨਾ ਮਜ਼ਦੂਰ, ਨਾ ਮਿਸਤਰੀ, ਨਾ ਕਾਰਪੈਂਟਰ, ਪਰ ਮਾਨ ਸਾਹਿਬ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਉਹਨਾਂ ਦਾ ਨਾਮ ਹਰ ਚੀਜ਼ ਦੇ ਉੱਤੇ ਜ਼ਰੂਰ ਹੈ। ਮਤਲਬ ਤੀਰਥ ਯਾਤਰਾ ਸਕੀਮ ਦੇ ਤਹਿਤ ਜਿਹੜੇ ਗਲਾਸ ਦਿੱਤੇ ਜਾ ਰਹੇ ਆ, ਉਹਨਾਂ ਤੇ ਵੀ ਨਾਂ, ਭਾਂਡਿਆਂ ਤੇ ਨਾਮ ਲਿਖਣ ਤੇ ਜਦੋਂ ਸਰਕਾਰ ਆ ਜੇ ਤਾਂ ਸਰਕਾਰ ਦਾ ਹਾਲ ਕੀ ਹੋ ਸਕਦਾ ਹੈ? ਆਹ ਗਲਾਸ ਅੰਦਰ ਫੜਾਇਆ ਯਾਰ ਗਲਾਸ, ਕਿਉਂਕਿ ਗਲਾਸ ਆਪਾਂ ਰੱਖਣਾ ਨਹੀਂਗਾ, ਇਹ ਤੀਰਥ ਯਾਤਰਾ ਸਕੀਮ ਵਾਲਾ ਗਲਾਸ ਹੈ। ਸੋ ਇਸ ਪੱਧਰ ਦੀ ਰਾਜਨੀਤੀ, ਇਸ ਪੱਧਰ ਦੇ ਉੱਤੇ ਪੰਜਾਬ ਦੀ ਬਰਬਾਦੀ, ਬੱਸਾਂ ਤੀਰਥ ਯਾਤਰਾ ਤੇ ਪੰਜਾਬ ਤੋਂ ਬਾਹਰ ਦੀਆਂ, ਯੂਪੀ ਦੀਆਂ, ਦਿੱਲੀ ਦੀਆਂ ਬੱਸਾਂ ਲਿਆਈਆਂ ਜਾ ਰਹੀਆਂ। ਉਸ ਤੋਂ ਅੱਗੇ ਆ ਜਾਓ, ਇੰਨੇ ਵੱਡੇ ਪੱਧਰ ਦੇ ਉੱਤੇ ਪੈਸਾ ਲਗਾਇਆ ਜਾ ਰਿਹਾ ਤੇ ਫਿਰ ਜਿਹੜੇ ਭਾਂਡੇ ਵੰਡੇ ਜਾ ਰਹੇ ਆ, ਉਹਨਾਂ ਤੇ ਵੀ ਭਗਵੰਤ ਸਿੰਘ ਮਾਨ ਦੀ ਫੋਟੋ ਹੋਵੇ। ਘਰ 'ਚ ਗਲਾਸ ਪਿਆ ਹੋਵੇ ਤਾਂ ਲੋਕਾਂ ਨੂੰ ਯਾਦ ਆਵੇ ਮਾਨ ਸਾਹਿਬ ਦੀ। ਮਾਨ।